ਸਾਰੀਆਂ ਚੀਜ਼ਾਂ ਤੁਸੀਂ ਵਾਕਫ ਹੋ। ਨਸ਼ਾ ਅੱਜ ਕੱਲ੍ਹ ਘਰੋਂ ਘਰੀ ਪਹੁੰਚ ਰਿਹਾ ਏ, ਹੋਮ ਡਿਲੀਵਰੀ ਜਿਹੜੀ ਨਸ਼ੇ ਦੀ ਹੋ ਰਹੀ ਏ, ਸ਼ਰਾਬ ਦਾ ਕੀ ਹਾਲਾਤ ਨੇ, ਪਿੰਡ ਪਿੰਡ ਠੇਕੇ ਖੁੱਲ੍ਹ ਰਹੇ ਨੇ ਵੱਧ ਤੋਂ ਵੱਧ। ਇੱਥੋਂ ਤੱਕ ਕਿ ਜਲੰਧਰ ਦੇ ਵਿੱਚ ਜਿਹੜੀ ਪਿੱਛੇ ਜਿਹੇ ਖਬਰ ਆਈ ਸੀ ਕਿ ਸਪੈਸ਼ਲ ਲੇਡੀਜ਼ ਵਾਸਤੇ ਇੱਕ ਠੇਕਾ ਖੋਲ੍ਹ ਦਿੱਤਾ ਗਿਆ ਹੈ। ਕਦੀ ਨਹੀਂ ਤੁਸੀਂ ਸੁਣਿਆ ਹੋਣਾ ਕਿ ਇਸ ਤਰ੍ਹਾਂ ਦੇ ਕੋਈ ਠੇਕੇ ਹੁੰਦੇ ਨੇ। ਕਦੀ ਨਹੀਂ ਤੁਸੀਂ ਸੁਣਿਆ ਹੋਣਾ ਕਿ ਧਾਰਾ 144 ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੱਗਦੀ ਹੈ। ਵਿਸਾਖੀ ਦੇ ਉੱਤੇ ਦਮਦਮਾ ਸਾਹਿਬ ਜਦੋਂ ਸੰਗਤਾਂ ਪਹੁੰਚ ਰਹੀਆਂ ਸੀ, ਧਾਰਾ 144 ਲਾਈ ਗਈ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਬਹਿਬਲ ਕਲਾਂ ਗੋਲੀ ਕਾਂਡ ਦਾ ਸਾਨੂੰ ਇਨਸਾਫ ਨਹੀਂ ਮਿਲਿਆ। ਬਾਈ ਸਾਡਾ ਦੀਪ ਸਿੱਧੂ, ਜੋ ਕਿ ਇੱਕ ਬਹੁਤ ਹੀ ਸੂਝਵਾਨ ਯੋਧਾ ਸੀ, ਉਹਨੂੰ ਇਹਨਾਂ ਨੇ ਆਪਣੀਆਂ ਕੋਝੀਆਂ ਚਾਲਾਂ ਦੇ ਨਾਲ ਇੱਕ ਐਕਸੀਡੈਂਟ ਦਾ ਰੂਪ ਦੇ ਕੇ ਸ਼ਹੀਦ ਕਰਵਾਇਆ। ਉਸ ਤੋਂ ਬਾਅਦ ਜਿਹੜਾ ਆਪਣੇ ਗੀਤਾਂ ਰਾਹੀਂ ਸਾਡਾ ਵੀਰ ਸਿੱਧੂ ਮੂਸੇਵਾਲਾ, ਉਹਦੇ ਪਿਤਾ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਉਹਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਸੰਗਤ ਹੀ ਜੱਜ ਏ, ਸੰਗਤ ਹੀ ਵਕੀਲ ਏ, ਕਿਉਂਕਿ ਜੱਜ ਦਾ ਕੰਮ ਹੁੰਦਾ ਏ ਫੈਸਲਾ ਸੁਣਾਉਣਾ ਤੇ ਵਕੀਲ ਦਾ ਕੰਮ ਹੁੰਦਾ ਏ ਕੇਸ ਲੜਨਾ। ਅਸੀਂ ਤੁਹਾਡੇ ਚਰਨਾਂ ਦੇ ਵਿੱਚ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਆਏ ਆ, ਜਿੰਨੇ ਵੀ ਮੋਹਤਬਰ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਭਾਈ ਸਾਹਿਬ ਦਾ ਪਰਿਵਾਰ ਆਇਆ ਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਥੇਦਾਰ ਸਾਹਿਬ ਆਏ ਨੇ, ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਪੂਰੀ ਦੀ ਪੂਰੀ ਟੀਮ ਪਹੁੰਚੀ ਏ। ਸਾਰੇ ਹੀ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਲੈ ਕੇ ਆਏ ਆ ਕਿ 1 ਜੂਨ ਨੂੰ ਜਿਹੜਾ ਫਤਵਾ ਆਵੇ, ਉਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਵੇ। ਤੇ ਤੁਸੀਂ ਹੁਣ ਜੈਕਾਰਾ ਲਾ ਕੇ ਦੋਵੇਂ ਹੱਥ ਖੜੇ ਕਰਕੇ ਇਹ ਸਬੂਤ ਦੇਣਾ ਏ, ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਆ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਮੰਨ ਕੇ, ਤੇ ਤੁਸੀਂ ਇਹ ਫੈਸਲਾ ਦੇਣਾ ਹੈ ਕਿ ਤੁਸੀਂ ਭਾਈ ਸਾਹਿਬ ਦੇ ਹੱਕ ਦੇ ਵਿੱਚ ਹੋ। ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੁਣ ਆਈਆਂ ਹੋਈਆਂ ਸੰਗਤਾਂ ਦਾ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ, ਉਹ ਵਿਚਾਰ ਸਾਂਝੇ ਕਰਦੇ।
ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਲੜਾਈ ਆ ਜੀ, ਸਾਡੀ ਹੋਂਦ ਦੀ ਲੜਾਈ ਆ, ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੀ ਲੜਾਈ ਆ, ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ 'ਚ ਰੁਲ ਰਹੇ ਆ, ਉਹਨਾਂ ਵਾਸਤੇ ਲੜਾਈ ਆ, ਸਾਡੇ ਧਰਮ ਦੀ ਲੜਾਈ ਆ, ਸਾਡੀ ਕੌਮ ਨੂੰ ਇਨਸਾਫ, ਕਿੰਨੇ ਜ਼ੁਲਮ ਹੋਏ ਆ ਕਿ ਇੱਕ ਚੀਜ਼ ਦਾ ਵੀ ਇਨਸਾਫ ਨਹੀਂ ਹੋਇਆ। ਇਸ ਕਰਕੇ ਸਾਨੂੰ ਹੁਣ ਇਹਨਾਂ ਤੋਂ ਜਿਹੜੇ ਜਿਹੜੇ ਪੁਰਾਣੇ ਸਾਡੇ ਲੀਡਰ ਸੀਗੇ, ਇਹਨਾਂ ਤੋਂ ਬਥੇਰਾ ਚਿਰ ਅਸੀਂ ਇਹਨਾਂ ਨੂੰ ਮੌਕਾ ਦਿੱਤਾ, ਵਾਰੀ-ਵਾਰੀ ਸਾਰੀਆਂ ਪਾਰਟੀਆਂ ਨੂੰ ਦਿੱਤਾ, ਪਰ ਸਾਰੇ ਵਾਅਦਾ ਖਿਲਾਫੀ ਕਰਦੇ ਰਹੇ। ਇਹ ਵਾਅਦਾ ਕਰਕੇ ਤੇ ਰਾਜ ਤੇ ਪ੍ਰਾਪਤ ਕਰ ਲੈਂਦੇ ਰਹੇ ਤੇ ਪਰ ਅਗਲੇ ਦਿਨ ਹੀ ਉਹ ਜਿਹੜੇ ਵਾਅਦੇ ਕਰਕੇ ਆਉਂਦੇ ਸੀ, ਉਹਨਾਂ ਤੋਂ ਪਿੱਛੇ ਹਟ ਜਾਂਦੇ ਰਹੇ। ਇਸ ਕਰਕੇ ਹੁਣ ਆਪਾਂ ਨੂੰ ਇਹਨਾਂ ਤੋਂ ਜ਼ਿਆਦਾ ਉਮੀਦ ਨਾ ਰੱਖੀਏ। ਆਪਾਂ ਜੇ ਆਪਣੀਆਂ ਨਸਲਾਂ, ਫਸਲਾਂ ਬਚਾਉਣੀਆਂ, ਅਕਲਾਂ ਬਚਾਉਣੀਆਂ, ਸਾਡੀ ਜਿਹੜੀ ਕੋਈ ਚੰਗੇ ਅਕਲ ਵਾਲੇ ਨੌਜਵਾਨ ਹੈ, ਉਹ ਵਿਦੇਸ਼ਾਂ ਨੂੰ ਜਾ ਰਹੇ ਆ। ਕੁਝ ਮਾਪੇ ਡਰਦੇ ਕੱਢ ਰਹੇ ਆ ਕਿ ਇੱਥੇ ਹਾਲਾਤ ਨਹੀਂ ਚੰਗੇ। ਕੋਈ ਜੇ ਹੱਕ ਸੱਚ ਦੀ ਗੱਲ ਕਰਦਾ ਤੇ ਉੱਤੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਸੁੱਟ ਦਿੱਤਾ ਜਾਂਦਾ ਜਾਂ ਮਰਵਾ ਦਿੱਤਾ ਜਾਂਦਾ।
ਦੀਪ ਸਿੱਧੂ ਵਰਗੇ ਹੋਣਹਾਰ ਨੌਜਵਾਨਾਂ ਨੂੰ ਇਹ ਐਕਸੀਡੈਂਟ ਦੇ ਰੂਪ 'ਚ ਇਹਨਾਂ ਨੇ ਖਤਮ ਕਰਵਾਇਆ। ਸਿੱਧੂ ਮੂਸੇਵਾਲੇ ਨੂੰ ਗੈਂਗਸਟਰਾਂ ਤੋਂ ਮਰਵਾਇਆ, ਕਿ ਕਈਆਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾਂਦਾ, ਕਈਆਂ ਨੂੰ ਗੈਂਗਸਟਰ ਬਣਾ ਕੇ ਮਾਰਿਆ ਜਾਂਦਾ। ਇਹ ਹੁਣ ਸਾਡੀ ਨੌਜਵਾਨੀ ਨੂੰ, ਸਾਡੀ ਪੰਜਾਬ ਦੀ ਹੋਂਦ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ। ਇਸ ਕਰਕੇ ਹੁਣ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਨੂੰ ਇੱਕ ਗੁਰੂ ਮਹਾਰਾਜ ਨੇ ਸ਼ਾਇਦ ਬਹੁਤ ਸੁਨਹਿਰੀ ਮੌਕਾ ਦਿੱਤਾ ਕਿ ਸ਼ਾਇਦ ਆਪਾਂ ਇਤਿਹਾਸ ਨੂੰ ਕੋਈ ਨਵਾਂ ਮੋੜ ਦੇ ਸਕੀਏ। ਇਹ ਇਕੱਲੀ ਖਡੂਰ ਸਾਹਿਬ ਦੀ ਇਲੈਕਸ਼ਨ ਨਹੀਂ, ਇਹ ਇਲੈਕਸ਼ਨ ਆਪਾਂ ਨੂੰ ਚੰਗੇ ਭਵਿੱਖ ਵਾਸਤੇ ਤੇ ਉਮੀਦ ਹੈ ਕਿ ਉਹ ਚੰਗੇ ਪਾਸੇ ਲੈ ਕੇ ਜਾਊਗੀ। ਸਾਡਾ ਸਾਰਾ ਕੁਝ, ਰਾਜਨੀਤੀ ਵੀ ਬਦਲੂਗੀ, ਸਾਡੇ ਧਰਮ ਦਾ ਪ੍ਰਚਾਰ ਦਾ ਸਿਸਟਮ ਵੀ ਬਦਲੂਗਾ। ਜੋ ਸਾਡੇ ਗੁਰਦੁਆਰਿਆਂ 'ਚ ਜਿਹੜੇ ਸਾਡੀ ਕਮੇਟੀ ਨੇ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਸੀ, ਉਹ ਉਹਨਾਂ ਤੋਂ ਅਵੇਸਲੇ ਆ। ਸ਼ਾਇਦ ਕੋਈ ਨਵੀਂ ਲੀਡਰਸ਼ਿਪ ਆਵੇ ਤੇ ਸਾਰਿਆਂ ਮਸਲਿਆਂ ਦਾ ਸਾਡੇ ਦਾ ਕੋਈ ਹੱਲ ਹੋਵੇ। ਇਸ ਕਰਕੇ ਤੁਹਾਡੇ ਚਰਨਾਂ 'ਚ ਅਪੀਲ ਵੀ ਹੈ, ਬੇਨਤੀ ਹੈ ਕਿ ਤੁਸੀਂ ਸਾਰੇ ਜਾਣੇ ਆਪੋ ਆਪਣੀ ਜ਼ਿੰਮੇਵਾਰੀ ਸਮਝੋ। ਇਹ ਕਾਰਜ ਬਹੁਤ ਵੱਡਾ ਵਾ, ਇਕੱਲੇ ਕਾਰਜ ਦੇ ਵੱਸ ਦੀ ਕਿਸੇ ਦੀ ਵੀ ਗੱਲ ਨਹੀਂ ਗੀ। ਇਹ ਸਾਰੀ ਕੌਮ ਨੂੰ ਉੱਠ ਕੇ ਖੜੇ ਹੋਣਾ ਪੈਣਾ ਇਸ ਜ਼ੁਲਮ ਦੇ ਖਿਲਾਫ। ਇਸ ਕਰਕੇ ਤੁਸੀਂ ਸਾਰੇ ਸਹਿਯੋਗ ਦਿਓ ਤੇ ਬਾਕੀ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ ਕਿ ਤੁਸੀਂ ਇੰਨੀ ਗਰਮੀ 'ਚ ਇੰਨਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਮਾਣ ਸਤਿਕਾਰ ਦੇ ਰਹੇ ਜੋ, ਉਹਦੇ ਵਾਸਤੇ ਅਸੀਂ ਸਦਾ ਤੁਹਾਡੇ ਰਿਣੀ ਰਵਾਂਗੇ ਤੇ ਤੁਹਾਡੀ ਪਰਖ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਸਾਰਿਆਂ ਦਾ, ਵਾਹਿਗੁਰੂ ਦਾ ਓਟ ਆਸਰਾ ਲੈ ਕੇ ਤੁਹਾਡੇ ਸਹਿਯੋਗ ਨਾਲ ਹੀ ਇਹ ਮੋਰਚਾ ਫਤਿਹ ਹੋਣਾ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਪੂਰੇ ਪ੍ਰਬੰਧਕਾਂ ਦਾ, ਸੰਗਤਾਂ ਦਾ, ਕਾਲਾ ਸੰਘਿਆਂ ਨਿਵਾਸੀਆਂ ਦਾ। ਇਸ ਕਰਕੇ ਤੁਹਾਡੀ ਖਿਮਾ ਦੇ ਜਾਚਕ ਹੈ ਕਿ ਹਾਜ਼ਰੀ ਥੋੜਾ ਟਾਈਮ ਪ੍ਰਵਾਨ ਕਰੋ, ਕਿਉਂਕਿ ਸਮੇਂ ਦੀ ਸੀਮਤ ਆ ਤੇ ਹੋਰ ਵੀ ਪੜਾਅ ਹੈਗੇ ਆ। ਇਸ ਕਰਕੇ ਇੰਨੀ ਕੁ ਹਾਜ਼ਰੀ ਕਬੂਲ ਕਰੋ ਤੇ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।